ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਵਿੰਦਰ ਸ਼ਰਮਾ ਸਿਟੀ ਹਸਪਤਾਲ ਬਰਨਾਲਾ ਤੋਂ। ਸਾਡੇ ਕੋਲ ਇੱਕ ਪੇਸ਼ੈਂਟ ਆਏ ਸੀ, ਆਹ ਦਿਖਾਈ ਮਾੜਾ। ਆਹ ਦੇਖੋ, ਜਦੋਂ ਇਹ ਸਾਡੇ ਕੋਲ ਆਏ ਸੀ, ਇਹਨਾਂ ਦੇ ਸਿਰ ਦੇ ਵਿੱਚ ਆਏ ਗੰਜ ਪੈਣਾ ਸ਼ੁਰੂ ਹੋ ਗਿਆ ਸੀ। ਫਿਰ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਦਵਾਈ ਦਿੱਤੀ, ਜੋ ਇੱਕ ਹਫ਼ਤੇ ਦੀ ਦਵਾਈ ਦਿੱਤੀ। ਉਸ ਤੋਂ ਬਾਅਦ ਇਹਨਾਂ ਦੀ ਦੇਖੋ ਤੁਸੀਂ ਇੰਪਰੂਵਮੈਂਟ, ਹੁਣ ਉੱਥੇ ਵਾਲ ਵੀ ਆਣੇ ਸ਼ੁਰੂ ਹੋ ਗਏ। ਤੁਹਾਨੂੰ ਵੀ ਜੇਕਰ ਕਿਸੇ ਨੂੰ ਵੀ ਆਪਣਾ ਸਿਰ ਦੇ ਵਿੱਚ ਉਹ ਕੋਈ ਗੰਜਾਪਨ ਹੈ ਜਾਂ ਥੋੜੇ ਵਾਲ ਝੜਦੇ ਨੇ ਜਾਂ ਚਮੜੀ ਦੇ ਰਿਲੇਟਡ, ਸਕਿਨ ਦੇ ਰਿਲੇਟਡ ਕੋਈ ਵੀ ਅਹ, ਤੁਹਾਨੂੰ ਪ੍ਰੋਬਲਮ ਹੈ, ਤਾਂ ਤੁਸੀਂ ਸਿਟੀ ਹਸਪਤਾਲ ਬਰਨਾਲਾ ਦੇ ਵਿੱਚ ਆ ਕੇ ਅਹ, ਸਾਨੂੰ ਮਿਲੋ ਤੇ ਅਹ, ਉਸ ਦਾ ਇਲਾਜ ਕਰਾਓ। ਇਹਨਾਂ ਨੂੰ ਪਹਿਲਾਂ ਇਹਨਾਂ ਨੇ ਕਾਫੀ ਜਗ੍ਹਾ ਤੋਂ ਦਵਾਈ ਖਾਧੀ ਸੀ। ਕਿੱਥੋਂ ਕਿੱਥੋਂ ਖਾਧੀ ਸੀ ਸਰ ਦਵਾਈ?
ਇਹ ਉਧਰ ਆਪਣੇ ਪੰਜਾਬ ਜੰਮੂ ਚੋਂ ਖਾਧੀ।
ਜੰਮੂ ਚੋਂ। ਕਿੰਨਾ ਕਾਫੀ ਟਾਈਮ ਦਵਾਈ ਖਾਧੀ ਸੀ?
ਹਾਂ, ਖਾਧੀ ਸਾਲ ਇੱਕ।
ਸਾਲ ਕੁ ਸਾਲ ਕੁ ਇਹਨਾਂ ਨੇ ਦਵਾਈ ਖਾਧੀ ਸੀ, ਪਰ ਇਹਨਾਂ ਨੂੰ ਬਿਲਕੁਲ ਫਰਕ ਨਹੀਂ ਪਿਆ ਸੀ। ਉਸ ਤੋਂ ਬਾਅਦ ਇਹ ਸਾਡੇ ਕੋਲ ਆਏ, ਇਹਨਾਂ ਨੂੰ ਕਿਤੋਂ ਪਤਾ ਲੱਗਿਆ। ਤੁਹਾਨੂੰ ਵੀ ਜੇਕਰ ਚਮੜੀ ਦੇ ਰਿਲੇਟਡ ਕੋਈ ਵੀ ਪ੍ਰੋਬਲਮ ਹੈ ਤਾਂ ਸਿਟੀ ਹਸਪਤਾਲ ਬਰਨਾਲਾ ਦੇ ਵਿੱਚ ਕੰਟੈਕਟ ਕਰੋ। ਧੰਨਵਾਦ।